ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਪੱਖੋਕੇ, ਜ਼ਿਲ੍ਹਾ ਬਰਨਾਲਾ। ਪੱਖੋ ਕੈਂਚੀਆਂ ਦੇ ਨੇੜੇ ਹੀ ਪੈ ਜਾਂਦਾ ਪਿੰਡ ਬਾਈ ਦਾ, ਠੀਕ ਹੈ ਜੀ। ਪੱਖੋਕੇ ਕਹਿੰਦੇ ਇਹਨੂੰ, ਪੱਖੋ ਕੈਂਚੀਆਂ ਕੋਲ ਹੀ ਆ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਗਾਂ ਜੀ ਦੇਖ ਸਕਦੇ ਹੋ, 8 ਤੋਂ 10 ਦਿਨ ਬਾਈ ਕਹਿੰਦਾ ਲਊਗੀ, ਠੀਕ ਹੈ ਜੀ। ਦੇਖ ਸਕਦੇ ਹੋ ਲੇਵਾ ਲੂਵਾ ਢਿੱਲਾ ਢੁੱਲਾ ਬਹੁਤ ਆ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਨਾਮ ਦੱਸੋ ਜੀ ਆਪਣਾ।
ਆਪਣਾ ਜਸਵੀਰ ਖਾਨ ਜੀ, ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਨੰਬਰ ਦੱਸੋ ਜੀ।
ਪਿੰਡ ਪੱਖੋ ਕੈਂਚੀਆਂ ਕੋਲ।
ਠੀਕ ਹੈ ਜੀ।
99144 31613।
ਹਾਂਜੀ। ਠੀਕ ਹੈ ਜੀ। ਦੱਸੋ ਜੀ ਜਾਣਕਾਰੀ ਆਪਣੀ ਗਾਂ ਦੀ।
ਜਾਣਕਾਰੀ ਗਾਂ ਕੰਨੀ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂਜੀ।
ਠੰਡੀ ਸੀਲ ਬਹੁਤ ਆ, ਲੈ ਜਿਵੇਂ ਮਰਜ਼ੀ ਹੱਥ ਪੱਲਾ ਫੇਰੀ ਜਾਈਏ, ਕੋਈ ਉਹ ਨਹੀਂਗਾ।
ਠੀਕ ਹੈ ਜੀ।
ਕਈ ਵਾਰੀ ਪਸ਼ੂ ਉੱਪਰੇ ਦਾ ਕਰ ਜਾਂਦਾ ਹੁੰਦਾ।
ਠੀਕ ਹੈ ਜੀ।
ਠੀਕ ਆ ਜੀ।
ਹਾਂਜੀ।
ਕੋਈ ਉਹ ਨਹੀਂ ਹੈਗਾ, ਜਿਵੇਂ ਮਰਜ਼ੀ ਇਹ ਸਿਰ 'ਚ ਹੱਥ ਫੇਰੀ ਜਾਈਏ, ਕੋਈ ਉਹ ਨਹੀਂ, ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ, ਠੀਕ।
ਤੇ ਲੇਵੇ ਕੰਨਿਓ, ਚੱਡੇ ਕੰਨਿਓ, ਥਣਾਂ ਕੰਨਿਓ ਕੋਈ ਉਹ ਨਹੀਂ ਹੈਗੀ।
ਹਾਂ, ਥੋੜੀ ਬਚੀ ਜੀ ਆ, ਇਹ ਤਾਂ ਦੁੱਧ ਤਾਂ ਨਹੀਂ ਆਉਂਦਾ ਜੀ?
ਨਹੀਂ ਜੀ, ਕੋਈ ਇਹਦੇ 'ਚ ਉਹ ਨਹੀਂ ਹੈਗਾ ਜੀ।
ਠੀਕ ਹੈ ਜੀ, ਬਸ ਉਹ ਸਹੀ ਹੈ ਭਰਾ।
ਹਾਂ ਹਾਂ ਜੀ, ਉਹਦੇ 'ਚ ਕੋਈ ਦੁੱਧ ਨਹੀਂ ਆਉਂਦਾ ਭੋਰਾ ਵੀ ਕੋਈ।
ਠੀਕ ਹੈ ਜੀ, ਚਾਰੇ ਥਣ ਇੱਕੋ ਜੀ।
ਹਾਂ, ਇਹ ਚਾਰੇ ਥਣ ਇੱਕੋ ਜਿਹੇ ਹੈਗੇ।
ਤੇ ਰੇਟ ਰੂਟ ਭਰਾ ਦਾ?
ਜਿਹੜੀ 37,000 ਰੁਪਿਆ ਜੀ ਕੁੱਲ।
ਮਾਣ ਤਾਣ ਹੋ ਜਾਊਗਾ ਜੀ ਮਾੜਾ ਮੋਟਾ?
ਮਾੜਾ ਮੋਟਾ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਹਾਂ ਜੀ।
ਪਿਛਲੇ ਸੂਏ ਦੁੱਧ ਕਿੰਨਾ ਦੱਸਿਆ ਸੀ?
13 ਤੋਂ 14 ਲੀਟਰ ਤੱਕ ਕੱਢਿਆ ਜੀ।
ਐਤਕੀ 16 17 ਦੀ ਉਮੀਦ ਆ।
ਹਾਂ ਜੀ, ਉਮੀਦ ਆ ਜੀ ਪੂਰੀ ਫੁੱਲ ਜੀ।
ਢਿੱਲਾ ਢੁੱਲਾ ਭਰਾ ਦੇਖ ਸਕਦੇ ਹੋ ਬਹੁਤ ਆ।
ਹਾਂ ਜੀ।
ਕਰ ਸਕਦੇ ਹੋ। ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ। ਦੇਖ ਸਕਦੇ ਹੋ ਭਰਾ।
ਆ ਜਾ ਪੁੱਤ, ਆ ਜਾ, ਆ ਜਾ ਮਣ, ਆ ਜਾ, ਆ ਜਾ।
ਲਓ ਜੀ, ਚੈੱਕ ਕਰ ਸਕਦੇ ਹੋ ਬਾਈ। ਠੀਕ ਹੈ ਜੀ, ਮੋੜ ਦਿਓ ਜੀ, ਮੋੜ ਦਿਓ, ਆ ਜਾਓ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ।
ਮੋੜ ਦਿਓ ਜੀ, ਮੋੜ ਦਿਓ, ਲੈ ਜਾਓ ਅੰਦਰ। ਫੇਸ ਕੁਆਲਿਟੀ।
ਕੋਈ ਉਹ ਨਹੀਂ ਹੈਗੀ ਇਹਦੇ ਚ।
ਠੀਕ ਹੈ ਜੀ, ਠੀਕ।
ਜਿਵੇਂ ਮਰਜ਼ੀ ਇਹਨੂੰ ਉਹ ਲਈ, ਜਵਾਕ ਵੀ ਲਈ ਫਿਰਦੇ ਜੀ ਮੇਰੇ ਬੱਚੇ।
ਠੀਕ ਹੈ ਜੀ, ਠੀਕ। ਦੇਖ ਸਕਦੇ ਹੋ ਭਰਾ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ, ਬਾਈ ਨਾਲ ਜਰੂਰ ਕੰਟੈਕਟ ਕਰਿਓ। ਪੱਖੋ ਕੈਂਚੀਆਂ ਦੇ ਲਾਗੇ ਪਿੰਡ ਆ। ਠੀਕ ਹੈ ਜੀ, ਬਾਕੀ ਆਪਣਾ ਭਰਾ ਫੇਸਬੁੱਕ ਤੇ ਪੇਜ ਆ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.